ਫਰੀਦਕੋਟ ਦੇ ਕਸਬਾ ਸਾਦਿਕ ਵਿਖੇ ਨਿਊ ਗੱਖੜ ਗਾਰਮੈਂਟਸ ਦੇ ਮਾਲਕ ਮਿੰਟੂ ਗੱਖੜ ਤੇ ਹੋਇਆ ਹਮਲਾ। ਜਾਣਕਾਰੀ ਮੁਤਾਬਕ ਕਸਬਾ ਸਾਦਿਕ ਦੇ ਗੱਖੜ ਗਾਰਮੈਂਟਸ ਤੋਂ ਕੁਝ ਦਿਨ ਪਹਿਲਾਂ ਦੋ ਨੌਜਵਾਨ ਵਰਿੰਦਰ ਸਿੰਘ ਕੌਣੀ ਅਤੇ ਉਸ ਦਾ ਸਾਥੀ ਕੱਪੜੇ ਲੈ ਕੇ ਗਏ ਸਨ ਅਤੇ ਅੱਜ ਉਹ ਕੱਪੜੇ ਤਬਦੀਲ ਕਰਨ ਲਈ ਆਏ ਸਨ, ਜਿਸ ਨੂੰ ਲੈ ਕੇ ਉਹਨਾਂ ਵਿੱਚ ਤਕਰਾਰਬਾਜ਼ੀ ਹੋ ਗਈ ਅਤੇ ਦੇਖਦਿਆਂ ਹੀ ਦੇਖਦਿਆਂ ਇਹ ਤਕਰਾਰਬਾਜ਼ੀ ਖੂਨੀ ਝਪਟ ਵਿੱਚ ਬਦਲ ਗਈ, ਜਿਸ ਨੂੰ ਲੈ ਕੇ ਮਿੰਟੂ ਗੱਖੜ ਦੇ ਸਿਰ ਵਿੱਚ ਗੰਭੀਰ ਸੱਟਾਂ ਲੱਗੀਆਂ, ਜਿਸ ਨੂੰ ਤੁਰੰਤ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਫਰੀਦਕੋਟ ਵਿਖੇ ਦਾਖਲ ਕਰਵਾਇਆ ਗਿਆ। ਸੋ ਦੇਖਦੇ ਹਾਂ ਸਾਦਿਕ ਤੋਂ ਗੌਰਵ ਸੰਧੂ ਦੀ ਵਿਸ਼ੇਸ਼ ਰਿਪੋਰਟ।
ਫਿਰ ਵੀ ਚਲੇ ਜਾਏ ਤੁਹਾਨੂੰ ਲੱਗਦਾ ਵੀ ਆਪਾਂ ਕੋਈ ਚੇਂਜ ਕਰ ਦਿੰਦੇ। ਉਹ ਪੰਜ ਛੇ ਜਣੇ ਇਸੇ ਲੜਨ ਦੇ ਮੂਡ 'ਚ ਆਏ ਹੁੰਦੇ ਆ। ਉਹਨਾਂ ਨੇ ਆਉਣ ਕਰ ਕੜਾ ਕੂੜਾ ਪਾਇਆ ਜਾਂ ਕੋਈ ਹੱਥ ਸੀ, ਉਹਨੇ ਸ਼ੀਸ਼ਾ ਭੰਨਤਾ, ਸ਼ੀਸ਼ੇ ਤੇ ਮਾਰਿਆ, ਲੱਤ ਲੱਤ ਮਾਰੀ, ਹਾਂ ਲੱਤ ਮਾਰੀ ਅੰਦਰ ਨਾਲ।
ਲੱਤ ਮਾਰੀ, ਲੱਤ ਅੰਦਰਲੇ ਪਾਸੇ ਲੱਤ ਮਾਰੀ ਹੈ। ਉਹ ਵੀਡੀਓ 'ਚ ਆਇਆ ਉਹਦੀ।
ਅੱਛਾ ਹਾਂ, ਅੱਛਾ ਉਹ ਲੱਤ ਮਾਰੀ, ਡਿੱਗ ਪਿਆ। ਮਿੰਟੂ ਉੱਠ ਗਿਆ, ਕਹਿੰਦਾ ਵੀ ਤੁਸੀਂ ਇਹਨੂੰ ਕਿਉਂ ਭੰਨਦੇ ਪਏ, ਕੀ ਦਿੱਕਤ ਹੈ ਜੋ ਬ੍ਰਦਰ ਇੱਥੋਂ ਦੁਕਾਨ। ਤੇ ਉਸ ਤੋਂ ਬਾਅਦ ਪੈ ਗਏ। ਇੱਕ ਤਾਂ ਸੀ ਇੱਥੇ ਜਿਮ 'ਚ, ਜਿਮ ਸੀ ਉਹਦੀ ਮੁੰਡੇ ਦੀ, ਕੁਲਵੰਤ ਸਿੰਘ ਢਿੱਲੋਂ ਹੈ ਮੁੰਡੇ ਦਾ ਨਾਂ, ਤੇ ਚਾਰ ਪੰਜ ਮੁੰਡੇ ਕੌਣੀ ਦੇ ਸੀ। ਰੌਲਾ ਜਿਹੜਾ ਸੂਟ ਲੈ ਕੇ ਆਇਆ ਸੀ ਉਹ ਕੌਣੀ ਦਾ ਮੁੰਡਾ ਸੀ। ਉਹਦਾ ਨਾਂ, ਉਹਦੇ ਫਾਦਰ ਦਾ ਨਾਮ ਸ਼ਾਇਦ ਵਰਿੰਦਰਪਾਲ ਹੈ ਜਾਂ ਉਹ ਮੁੰਡੇ ਦਾ, ਉਹਦਾ ਮੋਬਾਈਲ ਨੰਬਰ ਹੈਗਾ ਉਹਨਾਂ ਹੈਗਾ, ਕਿਉਂਕਿ ਉਹਨਾਂ ਦਾ ਖਾਤਾ ਵੀ ਹੈਗਾ ਸਾਡੇ ਕੋਲ।
ਨਹੀਂ, ਮੁੰਡੇ ਮੁੰਡੇ ਦਾ ਨਾਮ ਵਰਿੰਦਰ ਹੈ, ਮੁੰਡੇ ਦਾ ਮੁੰਡੇ ਦਾ ਨਾਮ ਵਰਿੰਦਰ ਕਿੱਸਾ ਸੀ। ਮੁੰਡੇ ਦਾ ਨਾਮ ਮੁੰਡੇ ਦਾ ਨਾਮ
ਤੇ ਇੱਥੇ ਉਹਨਾਂ ਦੇ ਪਿੰਡ ਦਾ ਮੁੰਡਾ ਦੁਕਾਨ ਤੇ ਮੁਲਾਜ਼ਮ ਸੀ, ਉਹਨਾਂ ਦੇ ਘਰ ਉਹ ਛਡਾਉਂਦੇ ਸੀ, ਉਹਨਾਂ ਦੇ ਸੱਟਾਂ ਸੁੱਟਾਂ ਮਾਰ ਕੇ ਕਾਫੀ। ਆਹ ਦੇਖੋ, ਇਹਦੇ ਸੱਟ ਵੱਜੀ।
ਨਹੀਂ, ਮੈਂ ਵੇਖ ਕੇ ਲੈ ਕੇ ਜਾਊਂ।
ਨਾ ਨਾ, ਹਾਂ ਉਹਨੇ ਫੁਟੇਜ ਆਈ, ਉਹਨਾਂ ਦੇ ਕੈਮਰੇ ਚ ਆਈ ਹੈ ਜੀ ਅੰਦਰ ਵੀ। ਉਹ ਜਦੋਂ ਆਪਾਂ ਉਹਨਾਂ ਨੂੰ ਪਿਓ ਦਾ ਨਾਂ ਜਾਂ ਜੀ ਨਾਂ ਨਹੀਂ ਪੂਰਾ ਪਤਾ, ਵਰਿੰਦਰਪਾਲ ਇੱਕ ਅਕਾਊਂਟ ਉਹਨਾਂ ਦਾ, ਵਰਿੰਦਰਪਾਲ ਉਹਨਾਂ ਦਾ ਨਾਂ ਸੀ, ਉਹਨਾਂ ਦੇ ਫੋਨ ਨੰਬਰ ਹੈਗਾ। ਜਿਹੜਾ ਮੁੰਡਾ ਉਹਦਾ ਪਤਾ ਆਪਾਂ ਨੂੰ, ਜਿਹੜਾ ਕੁਲਵੰਤ ਸਿੰਘ ਹੈ, ਉਹਨੂੰ ਸਾਰੇ ਬੰਦੇ ਪਤਾ ਕਿਉਂਕਿ ਨਾਲ ਆਇਆ ਸੀ ਉਹਨਾਂ ਦੇ। ਉਹਦਾ ਘਰ, ਹਾਂਜੀ, ਇੱਥੇ ਮੁੰਡੇ ਨੂੰ ਪਤਾ ਹੈਗਾ ਸਾਰਿਆਂ ਨੂੰ। ਕੌਣੀ ਦਾ ਮੁੰਡਾ ਇੱਥੇ ਸਾਦਿਕ ਦਾ ਜੀ, ਜਿਹੜਾ ਜਿਹੜਾ ਉਹ ਸਾਦਿਕ ਕੁਲਵੰਤ ਦਾ ਪਤਾ ਕਰ ਕਿਸੇ ਨੂੰ ਵੀ, ਉਹ ਆਪਣੇ ਦੁਕਾਨ ਤੋਂ ਦੂਸਰੀ ਦੁਕਾਨ ਤੇ ਮੁੰਡਾ ਹੈਗਾ, ਉਹਨੂੰ ਪਤਾ ਕੁਲਵੰਤ ਦਾ ਜਿੰਮ ਵਾਲਾ ਹੈ।
ਕੁਲਵੰਤ ਜਮਾ।
ਹਾਂ, ਕਦੋਂ ਲੜਾਈ ਹੋਈ ਬਾਈ ਜੀ?
ਬਾਈ ਜੀ ਅੱਜ ਹੀ ਹੋਈ ਸੀ।
ਕਿੰਨੇ ਕੁ ਵਜੇ?
ਅਹ ਦੋ ਘੰਟੇ ਪਹਿਲਾਂ ਦੀ ਗੱਲ ਹੈ।
ਅੱਛਾ, ਤੇ ਕੀ ਨਾਂ ਕੀ ਉਹਨਾਂ ਦਾ ਜਿਹਨਾਂ ਸੱਟਾਂ ਮਾਰੀਆਂ ਤੁਹਾਡੇ?
ਵਰਿੰਦਰ ਸਿੰਘ, ਕੁਲਵੰਤ ਸਿੰਘ।
ਪਿੰਡ?
ਅਹ ਕੌਣੀ ਦਾ ਹੈ।
ਤੇ ਦੂਜਾ?
ਦੂਜਾ ਜਿੰਮ ਵਾਲਾ ਮੁੰਡਾ ਸੀਗਾ ਜਿਹੜਾ ਢਿੱਲੋਂ ਜਿੰਮ ਵਾਲਾ, ਕੁਲਵੰਤ ਸਿੰਘ ਉਹਦਾ ਨਾਂ।
ਅੱਛਾ, ਕੁਲਵੰਤ ਸਿੰਘ। ਤੇ ਕੀ ਗੱਲ ਕੀ ਹੋਈ ਸੀ?
ਉਹ ਕੱਪੜੇ ਲੈ ਕੇ ਗਏ ਸੀ ਕਿਤੇ, ਉਹ ਕਹਿੰਦੇ ਖਰਾਬ ਹੋ ਗਏ।
ਅੱਛਾ। ਹੂੰ।
ਉਹ ਮੈਂ ਕਿਹਾ ਵੀ ਏਜੰਟ ਨੂੰ ਦਿਖਾ ਲਾਂਗੇ।
ਹੂੰ।
ਕਹਿੰਦੇ ਮੈਂ ਹੁਣੇ ਲੈ ਕੇ ਜਾਣਾ, ਮੇਰੇ ਗਲ ਕਹਿੰਦੇ ਤੈਨੂੰ ਦੇਖ ਲਾਂਗੇ। ਜਾਣ ਲੱਗੇ ਸ਼ੀਸ਼ਾ ਭੰਨਤਾ ਦੁਕਾਨ ਦਾ।
ਹੂੰ।
ਮੈਂ ਮਗਰ ਗਿਆ, ਮਗਰ ਉੱਥੇ ਜਾ ਕੇ ਗਲ ਪੈ ਗਏ।
ਹੂੰ।
ਕੋਈ ਹਥਿਆਰ ਬਾਹਰ ਰੱਖੀ ਬੈਠੇ ਕੋਈ।
ਅੱ- ਅੱਛਾ, ਪਹਿਲਾਂ ਹੀ ਤਿਆਰੀ ਸੀ।
ਹਾਂ, ਕੋਈ ਤਿਆਰੀ ਸੀਗੀ।
ਹੂੰ।
ਪਹਿਲਾਂ ਹੋ ਕੇ ਮੁੜ ਕੇ ਗਏ, ਫਿਰ ਦੁਬਾਰਾ ਆਏ ਉਹ ਤੇ ਉਹ ਸਿਰ 'ਚ ਮਾਰਿਆ ਕੁਛ ਉਹਨਾਂ ਨੇ ਮੇਰੇ।
ਹੂੰ। ਹੁਣ ਕੀ ਮੰਗ ਕਰਦੇ ਹੋ?
ਉਹ ਬਣਦੀ ਸਜ਼ਾ ਉਹਨੂੰ ਮਿਲਣੀ ਚਾਹੀਦੀ ਹੈ।
ਸਿਰ 'ਚ ਵੱਜਿਆ ਜੀ, ਬਾਂਹ ਵੀ ਟੁੱਟੀ ਹੈ ਜੀ ਉਹਦੀ, ਦੋ ਸਾਰੀ ਬਾਂਹ ਬਾਂਹ
ਕਿੱਥੇ ਕਿੱਥੇ ਸੱਟਾਂ? ਬਾਂਹ ਵੀ ਟੁੱਟ ਗਈ?
ਹਾਂ, ਬਾਂਹ ਬਾਂਹ ਵੀ ਟੁੱਟ ਗਈ।
ਟੁੱਟੀ ਵੀ ਹੈ ਜੀ, ਆਹ ਫ੍ਰੈਕਚਰ ਆ ਬਾਂਹ।
ਕੀ ਹੋ ਗਿਆ ਜੀ? ਅੱਜ ਜਿਹੜੀ ਵਾਰਦਾਤ ਹੋਈ ਹੈ, ਤੁਸੀਂ ਉੱਥੇ ਮੌਜੂਦ ਸੀਗੇ ਮੌਕੇ ਤੇ?
ਹਾਂਜੀ ਸਰ। ਇਹ ਮਸਲਾ ਇਹ ਕੁੜਤਾ ਪਜਾਮੇ ਦੀ ਗੱਲ ਸੀਗੀ ਜੀ।
ਕੀ ਮਸਲਾ ਹੋਇਆ, ਕੀ ਗੱਲ ਬਣੀ?
ਕੁੜਤੇ ਪਜਾਮੇ ਮਾੜਾ ਮੋਟਾ ਮਾਮੂਲੀ ਰੰਗ ਫੇਟ ਹੋਇਆ ਸੀਗਾ ਜੀ। ਉਹ ਥੋੜਾ ਟਾਈਮ ਪਿਆ ਗਿਆ ਸੀ, ਮਹੀਨਾ ਪਾ ਕੇ ਵੀ ਉਹ ਆਪਾਂ ਮਸਲਾ ਹੱਲ ਵੀ ਕਰ ਦਿੱਤਾ ਸੀਗਾ। ਫਿਰ ਵੀ ਉਹਨਾਂ ਜੋ ਖੂਨ ਖੌਲਦਾ ਸੀਗਾ, ਉਹ ਗਾਲੀ ਪਈ ਗਏ। ਆਪਾਂ ਪਿਆਰ ਨਾਲ ਗੱਲ ਕਰਦੇ ਸੀ, ਉਹ ਗੱਲ ਨੂੰ ਆਉਂਦੇ ਸੀ, ਧਮਕੀਆਂ ਦਿੰਦੇ ਸੀ ਵੀ ਅਸੀਂ ਤੁਹਾਡੇ ਨਾਲ ਆਹ ਕਰ ਦਾਂਗੇ ਜਾਂ ਤਾਂ ਹੱਲ ਕਰਕੇ ਦਿਓ। ਆਪਾਂ ਹੱਲ ਕਰਨ ਦੇ ਬਾਵਜੂਦ ਵੀ ਆਪਣੇ ਨਾਲ ਗਲਤ ਵਰਡਿੰਗ ਬੋਲਦੇ ਰਹੇ, ਗੱਲ ਨੂੰ ਆਏ ਗਏ। ਜਦੋਂ ਆਪਾਂ ਕਿਹਾ ਵੀ ਇਹ ਹੱਲ ਨਹੀਂ ਹੋਣਾਗਾ, ਫਿਰ ਗਾਲ ਕੱਢ ਕੇ ਗੇਟ ਭੰਨ ਕੇ ਤੇ ਬਾਹਰ ਨਿਕਲ ਗਏ। ਜਦੋਂ ਬਾਹਰ ਜਾ ਕੇ ਵੀ ਅਸੀਂ ਗੱਲ ਕਰਨ ਲੱਗੇ ਤੇ ਸੇਠ ਸਾਡੇ ਤੇ ਗਲ ਪੈ ਗਏ। ਫਿਰ ਉਹਨਾਂ ਦੇ ਕੋਈ ਪਤਾ ਨਹੀਂ ਹਥਿਆਰ ਕੀ ਸੀਗਾ ਕੀ ਨਹੀਂ ਸੀ, ਸੇਠ ਸਾਹਿਬ ਦੇ ਸਾਡੇ ਤੇ ਗ- ਸਿਰ ਪਾੜਤਾ, ਕਾਫੀ ਸੱਟਾਂ ਵਗੈਰਾ ਮਾਰ ਗਏ, ਕੁਝ ਮੇਰੇ ਵੀ ਮਾਰ ਮੁਰ ਗਏ। ਇਸ ਤਰ੍ਹਾਂ ਹੋਈ ਜਾ, ਕੋਈ ਮਸਲਾ ਜ਼ਿਆਦਾ ਗੰਭੀਰ ਨਹੀਂ ਸੀਗਾ।
ਕੌਣ ਬੰਦੇ ਸੀ, ਤੁਸੀਂ ਜਾਣਦੇ ਹੋ ਉਹਨਾਂ ਨੂੰ?
ਇੱਕ ਅਸੀਂ ਸਾਡੇ ਗਾਹਕ ਸੀਗੇ ਜੀ, ਵੈਸੇ ਕੌਣੀ ਪਿੰਡ ਦੇ ਆ ਉਹ।
ਕੌਣ ਪਿੰਡ?
ਹਾਂਜੀ।
ਤੇ ਜਿਹਦੇ ਨਾਲ ਹੋਇਆ, ਤੁਹਾਡੇ ਬਾਊ ਦਾ ਕੀ ਨਾਮ ਹੈ?
ਉਹਨਾਂ ਮਿੰਟੂ ਗੱਖੜ ਜੀ।
ਕਿਵੇਂ ਉਹਨਾਂ ਦੀ ਹਾਲਤ?
ਉਹਨਾਂ ਦੀ ਹਾਲਤ ਗੰਭੀਰ ਹੀ ਆ ਜੀ, ਕਾਫੀ ਸਿਰ ਤੇ ਸੱਟਾਂ, ਅੱਖ ਤੇ ਵੀ ਵੱਜੀ ਹੋਈ ਸੱਟ ਜੀ। ਬਹੁਤਾ ਉਹਨਾਂ ਦਾ ਲੱਗਾ ਹੋਇਆ ਜੀ ਬਲੱਡ, ਉਸ ਮੇਰੇ ਅੱਖ ਤੇ ਵੱਜਿਆ ਹੋਇਆ।
ਜੀ।
ਇਸ ਤਰ੍ਹਾਂ ਹੋਇਆ ਜੀ।
ਹੋਰ ਤਾਂ ਨਹੀਂ ਕਿਸੇ ਦੇ ਸੱਟਾਂ ਵੱਜੀਆਂ?
ਨਾ ਜੀ, ਹੋਰ ਨਹੀਂ ਕਿਤੇ।
ਹੋਰ ਕੋਈ ਜਾਨੀ ਮਾਲੀ ਨੁਕਸਾਨ ਉੱਥੇ?
ਨਾ, ਹੋਰ ਨਹੀਂ, ਕੱਲਾ ਸ਼ੀਸ਼ਾ ਭੰਨਿਆ ਦੁਕਾਨ ਦਾ ਜੀ।
ਠੀਕ।
ਜੀ।